ਤੂੰ ਕਿੱਧਰ ਵਿੱਚ ਫਸਦਾ ਫਿਰਦਾ ਢਿੱਡ ਚ ਲੈ ਕੇ? ਤੇਰੇ ਸਹੁਰਿਆਂ ਵੱਲੋਂ ਗਿਫਟ ਆਇਆ ਅੱਜ ਤੈਨੂੰ। ਹੈਂ? ਹੁਣ ਉਹਦੀ ਸਾਂਭ ਬੜੀ ਹੋਣੀ, ਵੇਖੀ ਤੂੰ। ਆ ਮਾਰਿਆ ਨਾ ਤੇ ਮੈਂ ਕਮਰੇ ਬਾਹਰ ਕੱਢ ਦੇਣੀ ਆ।
ਤੇ ਮੈਂ ਵੀ ਲਵੇੜਾ ਮਾਰਿਆ, ਮੈਂ ਪਿੰਡ ਤੋਂ ਹੀ ਬਾਹਰ ਕੱਢ ਦੇਣਾ ਤੈਨੂੰ। ਸੁੱਕ ਜਾਣਾ ਨਾ।
ਆ ਵੇਲਾ ਗੁਰਦੀਪ।
ਗੁਰਦੀਪ ਕੀ ਕਰ ਲੂਗੀ?
ਆਹ ਹੀ ਕੁਝ ਲੈ ਜਾਣਾ, ਮਿਹਨਤ ਐ ਇਹ ਬੂਟਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਦਾ ਹੁਣ ਮੈਂ।
ਲਫੇੜਾ ਮਾਰਿਆ ਨਾ ਤੇ ਮੈਂ ਕਮਰੇ ਬਾਹਰ ਕੱਢ ਦੇਣੀ ਆ।
ਤੇ ਮੈਂ ਵੀ ਲਵੇੜਾ ਮਾਰਿਆ, ਮੈਂ ਪਿੰਡ ਤੋਂ ਹੀ ਬਾਹਰ ਕੱਢ ਦੇਣਾ ਤੈਨੂੰ। ਪਰੇ ਹੋ ਜਾ।
ਗਿੱਜੀ ਹੋਏਗੀ ਹੋਰ ਕਿਸੇ ਦੀ। ਆ ਪੋਚਾ ਪਰਾਂ ਲੈ ਜਾ।
ਤਾਂ ਚੱਕ ਲੈ ਪੈਰ ਆ ਦੇ ਵੀਰ ਬਣਿਆ, ਮਾੜੇ ਲਾਲਾਂ ਦੇ ਪੋਚਾ ਉਹਨੇ ਸੁੱਕ ਜਾਣਾ ਨਾ।
ਮੈਂ ਨਹੀਂ ਚੱਕਣੇ। ਆ ਵੇਲਾ ਗੁਰਦੀਪ।
ਗੁਰਦੀਪ ਕੀ ਕਰ ਲੂਗੀ? ਗੁਰਦੀਪ ਨੂੰ ਤਾਂ ਮੈਂ ਆਪਣੇ ਅੰਦਰ ਵੜ ਦਿੱਤੀ।
ਗੁਰਦੀਪ।
ਉਹ ਕੀ ਕਰ ਲੂ? ਉਹਨੂੰ ਤਾਂ ਮੈਂ ਅੰਦਰ ਨਹੀਂ ਵੜ ਦਿੱਤਾ, ਤੂੰ ਚੱਕ।
ਕਿਉਂ? ਕਦੇ ਕਦੇ ਸਕਾਰਪੀਓ ਬਹੁਤ ਚਮਕਦੀ ਆ। ਤੂੰ ਕਿੱਧਰ ਵਿੱਚ ਫਸਦਾ ਫਿਰਦਾ ਢਿੱਡ ਚ ਲੈ ਕੇ? ਤੇਰੇ ਸਹੁਰਿਆਂ ਵੱਲੋਂ ਗਿਫਟ ਆਇਆ ਅੱਜ ਤੈਨੂੰ। ਹੈਂ? ਹੁਣ ਉਹਦੀ ਸਾਂਭ ਬੜੀ ਹੋਣੀ, ਵੇਖੀ ਤੂੰ। ਉਹਦੀ ਸਾਂਭ ਬੜੀ ਹੋਣੀ ਆ। ਤੇ ਜੇ ਉਹਦੀ ਸਾਂਭ ਹੋਈ ਤੇ ਸੰਗਲੀਆਂ ਮੈਂ ਇਹਨਾਂ ਨੂੰ ਵੀ ਪਵਾ ਦੇਣੀਆਂ ਮੈਂ ਨਾ। ਲਓ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਜੇ? ਠੀਕ ਠਾਕ, ਵਧੀਆ ਵਧੀਆ। ਹੜਦੇ ਹੱਥ ਕਰਾਉਣੋਂ ਇਹ ਬਾਈ ਵੇਲਾ ਕਿੱਡਾ ਮੋਟਾ ਵਾ, ਮਸ਼ੀਨ 'ਚ ਹੀ ਫਸਦਾ ਜਾਂਦਾ।
ਤੇ ਇਹਨਾਂ ਬਣਾਈ ਸੀ ਤੂੰ ਉਹਦੇ ਭਰਾ ਖੁੱਲੀ ਬਣਾ ਦਿੰਦੇ।
ਬਾਈ ਤਾਂ
ਕਿਉਂ ਬਾਬੂ, ਉਹਦਾ ਭਰਾ ਕੋਈ 2-4 ਇੰਚ ਖੁੱਲੀ ਰੱਖ ਲੈਂਦੇ, ਵੜਨਾ ਸੌਖਾ ਨਾ ਚ।
ਉਹ ਅੱਧਾ ਨਾ ਕੰਨ ਹੁਣ ਤੋਂ ਹੀ ਚੱਕ ਲੈ। ਵੇਖ ਲੱਤਾਂ ਲੁੱਤਾਂ ਐ ਜਮਾ ਓਕੇ ਆ। ਤੇ ਤਿੰਨ ਹੀ ਮੇਲ ਤੇ ਤਿੰਨ ਹੀ ਫੀਮੇਲ ਆ ਨਾ ਆਪਣੇ ਕੋਲ। ਤੇ ਇਹ ਆਪਾਂ ਦੇ ਦਾਂਗੇ ਜੇ ਕਿਸੇ ਵੀਰ ਭਰਾ ਨੂੰ ਲੋੜ ਹੋਈ, ਪਰ ਲੱਗਣੇ ਜੇ ਪੈਸੇ। ਮੇਲ ਦਾ ਰੇਟ ਤੇ ਨੰਬਰ ਮੈਂ ਤੁਹਾਨੂੰ ਪਾ ਦੂੰਗਾ ਤੇ ਫੋਨ ਲਾ ਲਿਓ। ਇਧਰ ਨੰਬਰ ਕਿੰਨਾ? ਆਹ ਹੀ ਕੁਝ ਲੈ ਜਾਣਾ, ਮਿਹਨਤ ਐ ਇਹ ਬੂਟਾ। ਵਪਾਰੀ ਨਹੀਂ ਕੱਲਾ, ਕਹਿੰਦਾ ਵਾਹਣਾ ਚ ਮਿੱਟੀ ਮਿੱਟੀ ਹੋਇਆ ਪਿਆ ਬੂਟਾ ਹੈ, ਲਕਸ ਕੋਜੀ ਪਾ ਕੇ। ਓਏ ਇੱਧਰ ਵੇਖ, ਕੀ ਹਾਲ ਏ? ਠੀਕ ਹੈ ਹੁਣ? ਉਹ ਕੁੜੀ ਜਿਹਨੇ ਡਾਇਲੋਗ ਨਹੀਂ ਲਿਆ, ਇਹ ਹੁੰਦੇ ਤਾਂ ਸਾਰੇ ਗੋਰੇ ਰੰਗ ਦੇ ਨਾ, ਧੁੱਪਾਂ 'ਚ ਟਰੈਕਟਰ ਚਲਾ ਚਲਾ ਕਾਲੇ ਰੰਗ ਦੇ ਹੋ ਜਾਂਦੇ ਆ। ਇਹ ਨਾਲਿਆਂ 'ਚੋਂ ਗੰਦ ਕੱਢ ਕੱਢ ਕੇ ਕਾਲੇ ਰੰਗ ਦੇ ਹੋਈ ਜਾਂਦੇ ਆ।
ਬੂਟੇ, ਬੂਟਾ ਸੰਧੂ, ਹੈਲੋ ਬੂਟੇ। ਬੂਟੇ ਨੂੰ ਬਈ ਫੋਲੋ ਕਰੋ ਸਨੈਪਚੈਟ ਤੇ, ਮੱਝਾਂ ਗਾਵਾਂ ਲਈ ਕੰਟੈਕਟ ਕਰੋ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।